ਜੋ ਸਾਡੇ ਤੋਂ ਜਲਦੇ ਨੇ, ਉਹਨਾਂ ਦਾ ਮੂੰਹ ਬੰਦ ਕਿਵੇਂ ਕਰੀਏ? ਕਈ ਲੋਕ ਸਾਡੇ ਨਾਲ ਗੱਲ ਨਹੀਂ ਕਰਦੇ, ਪਰ ਸਾਡੀ ਤਰੱਕੀ ਦੀ ਗਿਣਤੀ ਜ਼ਰੂਰ ਕਰਦੇ ਨੇ। ਅੱਜ ਗੱਲ ਕਰਾਂਗੇ ਉਹਨਾਂ ਲੋਕਾਂ ਦੀ ਜੋ ਸਾਡੇ ਤੋਂ ਜਲਦੇ ਨੇ ਅਤੇ ਉਹਨਾਂ ਦਾ ਮੂੰਹ ਬਿਨਾਂ ਲੜਾਈ ਕਿਵੇਂ ਬੰਦ ਕਰੀਏ। ਨੰਬਰ ਇੱਕ, ਖਾਮੋਸ਼ੀ ਨਾਲ ਅੱਗੇ ਵਧੋ। ਜੋ ਲੋਕ ਜਲਦੇ ਨੇ, ਉਹ ਤੁਹਾਡੇ ਸ਼ਬਦ ਨਹੀਂ ਸੁਣਦੇ, ਉਹ ਸਿਰਫ ਤੁਹਾਡਾ ਰਿਜ਼ਲਟ ਦੇਖਦੇ ਨੇ। ਤੁਸੀਂ ਜਿੰਨਾ ਜ਼ਿਆਦਾ ਬੋਲੋਗੇ, ਉਹ ਉਨਾ ਹੀ ਗੱਲਾਂ ਬਣਾਉਣਗੇ। ਇਸ ਲਈ ਸਭ ਤੋਂ ਵਧੀਆ ਤਰੀਕਾ, ਚੁੱਪ ਰਹੋ, ਕੰਮ ਕਰੋ। ਨੰਬਰ ਦੋ, ਹਰ ਬੰਦੇ ਨੂੰ ਜਵਾਬ ਨਾ ਦਿਓ। ਯਾਦ ਰੱਖੋ, ਹਰ ਸਵਾਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ। ਕਈ ਵਾਰ ਇਗਨੋਰ ਕਰਨਾ ਸਭ ਤੋਂ ਤਿੱਖਾ ਜਵਾਬ ਹੁੰਦਾ ਏ। ਜਿਸ ਦਿਨ ਤੁਸੀਂ ਰਿਐਕਟ ਕਰਨਾ ਛੱਡ ਦਿੱਤਾ, ਉਸ ਦਿਨ ਉਹ ਅੰਦਰੋਂ ਟੁੱਟਣ ਲੱਗ ਪੈਂਦੇ ਨੇ। ਨੰਬਰ ਤਿੰਨ, ਆਪਣਾ ਲੈਵਲ ਉੱਚਾ ਰੱਖੋ। ਨੀਵੀਂ ਸੋਚ ਵਾਲੇ ਲੋਕ ਹਮੇਸ਼ਾ ਨੀਵੀਆਂ ਗੱਲਾਂ ਕਰਦੇ ਨੇ। ਜੇ ਤੁਸੀਂ ਆਪਣਾ ਲੈਵਲ ਉੱਚਾ ਰੱਖੋਗੇ ਤਾਂ ਉਹਨਾਂ ਦੀਆਂ ਗੱਲਾਂ ਆਪਣੇ ਆਪ ਛੋਟੀਆਂ ਲੱਗਣ ਲੱਗ ਪੈਣਗੀਆਂ। ਨੰਬਰ ਚਾਰ, ਪ੍ਰੋਗਰੈਸ ਦਿਖਾਓ, ਸ਼ੋਅ ਆਫ ਨਹੀਂ। ਫਰਕ ਸਮਝੋ, ਸ਼ੋਅ ਆਫ ਲੋਕ ਕਰਦੇ ਨੇ, ਪ੍ਰੋਗਰੈਸ ਲੋਕਾਂ ਨੂੰ ਚੁੱਪ ਕਰਾ ਦਿੰਦੀ ਏ। ਜਦੋਂ ਤੁਹਾਡੀ ਜ਼ਿੰਦਗੀ ਅੱਗੇ ਵਧੇਗੀ, ਉਦੋਂ ਤੁਹਾਡੀ ਕਾਮਯਾਬੀ ਹੀ ਉਹਨਾਂ ਲਈ ਸਭ ਤੋਂ ਵੱਡੀ ਚਪੇੜ ਹੋਵੇਗੀ। ਨੰਬਰ ਪੰਜ, ਸ਼ਾਂਤ ਰਹੋ, ਗੁੱਸਾ ਨਹੀਂ। ਜੇ ਤੁਸੀਂ ਗੁੱਸਾ ਦਿਖਾਇਆ ਤਾਂ ਸਮਝੋ ਉਹ ਜਿੱਤ ਗਏ, ਪਰ ਜੇ ਤੁਸੀਂ ਸ਼ਾਂਤ ਰਹੇ, ਮੁਸਕਰਾ ਕੇ ਅੱਗੇ ਵਧ ਗਏ, ਤਾਂ ਤੁਸੀਂ ਬੌਸ ਲੈਵਲ ਤੇ ਪਹੁੰਚ ਗਏ ਹੋ।